ਲਓ ਜੀ, ਆਪਾਂ ਆਪਣੀ ਅਗਲੀ ਮੰਜ਼ਿਲ ਜਾਣੀ safareshahadat ਦੇ ਅਗਲੇ ਗੁਰੂ ਘਰ ਆਪਾਂ ਪਹੁੰਚ ਗਏ, ਪਰ ਰਸਤੇ ਦੇ ਵਿੱਚ ਜਿਹੜੀ ਸੜਕ ਬਣ ਰਹੀ ਸੀ, ਰਸਤਾ ਬਹੁਤ ਖਰਾਬ ਸੀ। ਵੈਸੇ ਤਾਂ ਗੁਰਦੁਆਰਾ ਸਾਹਿਬ ਨੂੰ ਇੱਕ ਰਸਤਾ ਹੋਰ ਵੀ ਜਾਂਦਾ, ਪਰ ਅਸੀਂ ਗੂਗਲ ਮੈਪ ਲਾ ਕੇ ਆਏ ਸੀ, ਪਰ ਗੂਗਲ ਮੈਪ ਨੇ ਸਾਨੂੰ ਇਹ ਰਸਤਾ ਦਿਖਾਤਾ। ਚਲੋ ਕੋਈ ਗੱਲ ਨਹੀਂ, ਰਸਤਾ ਖਰਾਬ ਸੀ, ਪਰ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਤੇ ਆਪਾਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਆਜੋ।
ਲਓ ਜੀ, ਪਹੁੰਚ ਗਏ ਆਪਾਂ ਆਪਣੇ ਅਗਲੇ ਸਫ਼ਰ ਤੇ, safareshahadat, ਗੁਰਦੁਆਰਾ ਸੰਨ ਬਾਬਾ ਕੁੰਮਾ ਮਾਸਕੀ ਜੀ। ਤੇ ਆਹ ਰਸਤੇ ਤੋਂ ਆਪਾਂ ਆਏ ਆ ਤੇ ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ, ਇੱਥੋਂ ਐਂਟਰੀ ਆ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਸੰਨ ਬਾਬਾ ਕੁੰਮਾ ਮਾਸਕੀ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਗੁਰਦੁਆਰਾ ਯਾਦਗਾਰ ਬਾਬਾ ਕੁੰਮਾ ਮਾਸਕੀ ਜੀ। ਤੇ ਇਹਦਾ ਇਤਿਹਾਸ ਆ ਜੀ, ਇਸ ਸਥਾਨ ਤੇ ਦਾਦੀ ਮਾਂ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਬੋ- ਜ਼ੋਰਾਵਰ ਜੀ ਤੇ ਬਾਬਾ ਫਤਿਹ ਸਿੰਘ ਜੀ ਨੇ ਸਰਸਾ ਨਦੀ ਕਿਨਾਰੇ ਪਰਿਵਾਰ ਤੋਂ ਵਿਛੜੇ ਤੇ ਆਪਣੇ ਪਰਿਵਾਰ ਨਾਲ ਵਿਛੜ ਕੇ ਸੱਤ ਪੋਹ ਇੱਕੀ ਦਸੰਬਰ ਸਤਾਰਾਂ ਸੌ ਚਾਰ ਨੂੰ ਇੱਕ ਰਾਤ ਦੀ ਬੇੜੀ ਦੇ ਮਲਾਸ ਬਾਬਾ ਕੁੰਮਾ ਮਾਸਕੀ ਦੀ ਝੌਂਪੜੀ 'ਚ ਬਤੀਤ ਕੀਤੀ ਸੀ। ਤੇ ਪਿੰਡ ਅਵਾਨਕੋਟ 'ਚ ਵਸਦੀ ਮਾਈ ਲక్ష్ਮੀ ਨਾਂ ਦੀ ਵਿਧਵਾ ਬ੍ਰਾਹਮਣੀ ਨੇ ਦਾਦੀ ਮਾਂ ਤੇ ਨਿੱਕੀ ਜਿੰਦਾਂ ਨੂੰ ਪ੍ਰਸਾਦ ਛਕਾਉਣ ਦੀ ਸੇਵਾ ਕੀਤੀ ਸੀ ਤੇ ਗੰਗੂ ਪਾਪੀ ਵੀ ਇੱਥੇ ਆ ਕੇ ਉਹਨਾਂ ਨੂੰ ਮਿਲਿਆ ਸੀ। ਦਰਬਾਰ ਸਾਹਿਬ ਦੇ ਬਾਹਰ ਇਹ ਤਸਵੀਰਾਂ ਲਗਾਈਆਂ ਗਈਆਂ ਨੇ। ਗੁਰਦੁਆਰਾ ਪਰਿਵਾਰ ਵਿਛੋੜਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਤਾ ਜੀ, ਤੇ ਉਸ ਤੋਂ ਬਾਅਦ ਗੁਰਦੁਆਰਾ ਸੰਨ ਬਾਬਾ ਕੁੰਨਾ ਮਾਸਕੀ ਜੀ, ਇੱਥੇ ਆਪਾਂ ਹੁਣ ਖੜ੍ਹੇ ਹਾਂ ਇਸ ਟਾਈਮ। ਤੇ ਉਸ ਤੋਂ ਬਾਅਦ ਗੁਰਦੁਆਰਾ ਪਿਲਕਣ ਸਾਹਿਬ, ਇਹਦਾ ਇਤਿਹਾਸ ਵੀ ਥੱਲੇ ਦੱਸਿਆ ਹੋਇਆ। ਤੇ ਉਸ ਤੋਂ ਬਾਅਦ ਗੁਰਦੁਆਰਾ ਬਾਬੇ ਸ਼ਹੀਦ ਸ਼ਹੀਦਾਂ ਦਾ, ਬਾਬੇ ਸ਼ਹੀਦਾਂ ਦਾ। ਤੇ ਉਸ ਤੋਂ ਬਾਅਦ ਗੁਰਦੁਆਰਾ ਐਮ ਏ ਸਾਹਿਬ, ਉਸ ਤੋਂ ਬਾਅਦ ਗੁਰਦੁਆਰਾ ਅਟਕ ਸਾਹਿਬ ਗੰਗੂ ਪਾਪੀ ਦਾ ਘਰ, ਉਸ ਤੋਂ ਬਾਅਦ ਗੁਰਦੁਆਰਾ ਰੱਥ ਸਾਹਿਬ, ਉਸ ਤੋਂ ਬਾਅਦ ਗੁਰਦੁਆਰਾ ਗੰਜੇ ਸ਼ਹੀਦਾਂ ਦੀ, ਉਸ ਤੋਂ ਬਾਅਦ ਗੁਰਦੁਆਰਾ ਕੋਤਵਾਲੀ ਸਾਹਿਬ, ਉਸ ਤੋਂ ਬਾਅਦ ਗੁਰਦੁਆਰਾ ਰੱਥ ਸਾਹਿਬ Fatehgarhsahib, ਉਸ ਤੋਂ ਬਾਅਦ ਗੁਰਦੁਆਰਾ ਠੰਡਾ ਬੁਰਜ Fatehgarhsahib, ਉਸ ਤੋਂ ਬਾਅਦ ਗੁਰੂ ਕੇ ਮਹਿਲ ਰੋਪੜ। ਤੇ ਇਹ ਸਾਰੀਆਂ ਤਸਵੀਰਾਂ ਦਰਬਾਰ ਸਾਹਿਬ ਦੇ ਬਾਹਰ ਲਗਾਈਆਂ ਗਈਆਂ ਨੇ। safareshahadat ਦੇ ਵਿੱਚ ਇਹ ਗੁਰਦੁਆਰੇ ਸਾਰੇ ਆਉਂਦੇ ਆ ਤੇ ਆਪਾਂ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਨਿਸ਼ਾਨ ਸਾਹਿਬ ਹੈ ਜੀ।
ਸ੍ਰੀ Guru Gobind singh ji ਵਿਛੜਨ ਤੋਂ ਬਾਅਦ ਗੁਰਦੁਆਰਾ ਪਰਿਵਾਰ ਵਿਛੋੜਾ ਤੋਂ ਬਾਅਦ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਪਹਿਲੀ ਰਾਤ ਇਸ ਸਥਾਨ ਦੇ ਉੱਤੇ ਕੱਟੀ ਸੀ। ਇਸ ਸਥਾਨ ਦੇ ਉੱਤੇ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਪਹਿਲੀ ਰਾਤ ਕੱਟੀ। ਇਸ ਸਥਾਨ ਤੇ ਬਾਬਾ ਕੁੰਮਾ ਮਾਸਕੀ ਦਾ ਘਰ ਹੁੰਦਾ ਸੀ ਉਹ ਟਾਈਮ ਦੇ ਵਿੱਚ, ਤੇ ਉਹਨਾਂ ਦੇ ਘਰੇ ਉਹਨਾਂ ਨੇ ਪਹਿਲੀ ਰਾਤ ਜਿਹੜੀ ਗੁਜ਼ਾਰੀ ਸੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ, ਜੋ ਗੁਰੂ ਸਾਹਿਬ ਤੋਂ ਅਲੱਗ ਹੋ ਗਏ ਸੀ ਨਾ, ਤਾਂ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਪਹਿਲੀ ਰਾਤ ਜਿਹੜੀ ਕੱਟੀ ਸੀ।
ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਤੋਂ ਅਗਲੇ ਗੁਰਦੁਆਰਾ ਸਾਹਿਬ, ਤੇ ਉਹਦਾ ਇਤਿਹਾਸ ਵੀ ਬਾਬਾ ਕੁੰਮਾ ਮਾਸਕੀ ਨਾਲ ਹੀ ਹੈ ਜੀ। ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਗੁਰਦੁਆਰਾ ਪਿਲਕਣ ਸਾਹਿਬ। ਆਪਾਂ ਹੁਣ ਤੁਹਾਨੂੰ ਗੁਰਦੁਆਰਾ ਪਿਲਕਣ ਸਾਹਿਬ ਲੈ ਕੇ ਚੱਲਦੇ ਹਾਂ ਤੇ ਉਹਦਾ ਇਤਿਹਾਸ ਵੀ ਹੈ ਜਿਹੜਾ ਬਾਬਾ ਕੁੰਮਾ ਮਾਸਕੀ ਨਾਲ ਹੀ ਆ। ਤੇ ਆਜੋ ਜੀ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਈਏ। ਆਪਾਂ ਰਸਤੇ 'ਚ ਜਾ ਰਹੇ ਤਾਂ ਆਪਾਂ ਨੂੰ ਇਹ ਬੋਰਡ ਮਿਲਿਆ, safareshahadat ਮਾਰਗ ਸ੍ਰੀ Fatehgarhsahib. ਇਹ ਜਿਹੜਾ ਰਸਤਾ safareshahadat ਮਾਰਗ ਇਹਨੂੰ ਕਿਹਾ ਜਾਂਦਾ। ਤਾਂ ਇੱਥੇ ਬੋਰਡ ਲੱਗੇ ਹੋਏ ਨੇ, ਜੇ ਤੁਸੀਂ ਗੁਰਦੁਆਰਾ ਸਾਹਿਬ ਤੋਂ ਆਉਂਗੇ ਨਾ, ਤੁਸੀਂ ਇਹ ਬੋਰਡ ਦੇਖ ਕੇ ਵੀ ਜਾ ਸਕਦੇ ਹੋ। ਇਹਨੂੰ safareshahadat ਮਾਰਗ ਕਿਹਾ ਜਾਂਦਾ।
ਤੇ safareshahadat ਦੇ ਵਿੱਚ ਆਪਾਂ ਗੁਰਦੁਆਰਾ ਪਿਲਕਣ ਸਾਹਿਬ ਪਹੁੰਚ ਚੁੱਕੇ ਹਾਂ ਜੀ। ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ, ਤੇ ਆਜੋ। ਤੇ ਇਹ ਗੁਰਦੁਆਰਾ ਸਾਹਿਬ ਦੇ ਪਿਲਕਣ ਸਾਹਿਬ ਨਿੱਕੀਆਂ ਜਿੰਦਾਂ ਦਾਦੀ ਮਾਂ ਦੀ ਚਰਨ ਛੋਹ ਪ੍ਰਾਪਤ ਦਾ ਇਤਿਹਾਸਕ ਦਰਖਤ ਤੇ ਪਿਲਕਣ ਸਾਹਿਬ ਜੀ। ਇਹਦਾ ਇਤਿਹਾਸ ਵੀ ਅੰਦਰ ਲੱਗਿਆ, ਮੈਂ ਤੁਹਾਨੂੰ ਉਹ ਵੀ ਸੁਣਾਉਣਾ, ਪੜ੍ਹ ਕੇ ਪੂਰਾ ਦਿਖਾਉਣਾ ਨਾ ਤੁਹਾਨੂੰ। ਤੇ ਗੁਰਦੁਆਰਾ ਪਿਲਕਣ ਸਾਹਿਬ ਦਾ ਇਹ ਇਤਿਹਾਸ ਆ ਜੀ। ਦਾਦੀ ਮਾਂ ਨਿੱਕੀਆਂ ਜਿੰਦਾਂ ਨੂੰ ਆਪਣੀ ਝੌਂਪੜੀ ਨਿਵਾਸ ਕਰਾਉਣ ਵਾਲੇ ਬਾਬਾ ਕੁੰਮ ਮਾਸਕੀ ਜੀ ਇਸ ਪਿਲਕਣ ਦੇ ਦਰਖਤ ਨਾਲ ਆਪਣੀ ਬੇੜੀ ਬੰਨਿਆ ਕਰਦੇ ਸਨ। ਉਸ ਵੇਲੇ ਸਤਲੁਜ ਦਰਿਆ ਇਸ ਦੇ ਕੋਲੋਂ ਵਗਦਾ ਸੀ। ਬਾਬਾ ਕੁੰਮਾ ਮਾਸਕੀ ਜੀ ਨੇ ਆਪਣੀ ਝੌਂਪੜੀ ਨੇੜੇ ਦਾਦੀ ਮਾਂ ਨਿੱਕੀਆਂ ਜਿੰਦਾਂ ਨੂੰ ਇਸ ਪਿਲਕਣ ਦੇ ਦਰਖਤ ਥੱਲੋਂ ਆਪਣੀ ਬੇੜੀ 'ਚ ਉਤਾਰਿਆ ਸੀ। ਤੇ ਜਿਵੇਂ ਦੱਸਿਆ ਜਾਂਦਾ ਗੰਗੂ ਪਾਪੀ ਵੀ ਉਹਨਾਂ ਦੇ ਨਾਲ ਸੀ। ਮਾਤਾ ਜੀ ਅਤੇ ਸਾਹਿਬਜ਼ਾਦੇ ਕੁਝ ਦੇਰ ਇੱਥੇ ਰੁਕੇ ਸੀ। ਗੰਗੂ ਪਾਪੀ ਇੱਥੋਂ ਉਹਨਾਂ ਨੂੰ ਆਪਣੇ ਨਾਲ ਪਿੰਡ ਕਾਈਨੋਰ ਐਮ ਏ ਸਾਹਿਬ ਤੋਂ ਹੁੰਦਾ ਹੋਇਆ ਆਪਣੇ ਪਿੰਡ ਸਹੇੜੀ ਲੈ ਗਿਆ ਸੀ। ਤੇ ਨੀਚੇ ਦੱਸਿਆ ਕਿ ਹਰ ਸਾਲ ਇੱਥੇ ਅੱਠ ਪੋਹ ਨੂੰ ਗੁਰਦੁਆਰਾ ਸੰਨ ਬਾਬਾ ਕੁੰਮਾ ਮਾਸਕੀ ਤੋਂ ਪੈਦਲ ਨਗਰ ਕੀਰਤਨ ਆਰੰਭ ਹੋ ਕੇ ਇਸ ਸਥਾਨ ਤੇ ਸਮਾਪਤ ਹੁੰਦਾ ਜੀ। ਤੇ ਗੁਰੂ ਘਰ ਦੀਆਂ ਸੰਗਤਾਂ ਇਸ ਨਗਰ ਕੀਰਤਨ ਵਿੱਚ ਸ਼ਰਧਾ ਭਾਵਨਾ ਨਾਲ ਸ਼ਾਮਲ ਹੁੰਦੀਆਂ, ਤੇ ਜਿਵੇਂ ਕਿ ਦਾਦੀ ਮਾਂ ਨਿੱਕੀਆਂ ਜਿੰਦਾਂ ਨੂੰ ਇਸ ਸਥਾਨ ਤੋਂ ਇਸ ਸਥਾਨ ਤੱਕ ਵਿਦਾ ਕਰਨ ਆਈਆਂ ਹੋਣ। ਤੇ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਲਿਖਿਆ ਹੋਇਆ ਜੀ।
ਬਾਬਾ ਕੁੰਮਾ ਮਾਸਕੀ ਇਹ ਪਿਲਕਣ ਦੇ ਦਰਖਤ ਨਾਲ ਆਪਣੀ ਬੇੜੀ ਬੰਨਿਆ ਕਰਦੇ ਸੀ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਉਹਨਾਂ ਨੇ ਇਸ ਪਿਲ- ਪਿਲਕਣ ਦੇ ਦਰਖਤ ਥੱਲੇ ਲਿਆ ਕੇ ਉਤਾਰਤਾ ਸੀ, ਤੇ ਜਿੱਥੋਂ ਗੰਗੂ ਪਾਪੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਆਪਣੇ ਨਾਲ ਲੈ ਗਿਆ ਸੀ।
ਠੀਕ ਹੈ ਜੀ, ਚੱਲਦੇ ਹਾਂ safareshahadat ਹੁਣ ਆਪਾਂ ਅੱਗੇ, ਤੇ ਇਹ Video ਨੂੰ ਕਰਦੇ ਹਾਂ ਇੱਥੇ ਐਂਡ। ਤੇ safareshahadat ਦੇ ਨਾਲ ਬਣੇ ਰਹੋ ਤੇ ਅਗਲੇ ਸਫ਼ਰ 'ਚ ਮਿਲਦੇ ਹਾਂ ਜੀ ਹੁਣ ਤੁਹਾਨੂੰ।